ਸਿੱਧੂ ਬਹੁਤਿਆਂ ਦਾ ਜੀਣਾ ਤਾਂ ਇੱਕ ਪਾਸੇ ਮਰਨਾ ਵੀ ਖਰਾਬ ਕਰ ਗਿਆ। ਬਹੁਤਿਆਂ ਨੂੰ ਇਹ ਫਿਕਰ ਆ ਵੀ ਜੇ ਕਿਤੇ ਸਾਡੇ ਮਰਿਆਂ ਤੇ ਇੰਨੇ ਲੋਕ ਨਾ ਆਏ, ਸਾਡੀ ਤਾਂ ਮਰਿਆਂ ਦੀ ਬੇਇੱਜ਼ਤੀ ਹੋ ਜਾਣੀ ਆ। ਆ ਜਿਹੜੇ ਬੰਦੇ ਹੁਣ ਦਿਲਜੀਤ ਨਾਲ ਖਹਿੰਦੇ ਫਿਰਦੇ ਆ ਜਾਂ ਵਿਰੋਧ ਕਰਦੇ ਆ, ਇਹਨਾਂ ਦੇ ਇੱਕੋ ਹੀ ਮਕਸਦ ਹੈ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਵਿੱਚ ਸਾਡੀ ਚਰਚਾ ਹੁੰਦੀ ਰਹੇ। ਇਹਨਾਂ ਤੋਂ ਪਹਿਲਾਂ ਮੈਂ ਬੀ ਪਰਾਕ ਦਾ ਨਾਂ ਪਹਿਲੀ ਵਾਰੀ ਸੁਣਿਆ। ਗੁਰੂ ਰੰਧਾਵਾ ਹੋ ਗਿਆ ਜਾਂ ਮੀਕਾ ਹੋ ਗਿਆ ਜਾਂ ਘੁੰਮਣ ਹੋ ਗਿਆ, ਇਹਨਾਂ ਦਾ ਆਮ ਲੋਕਾਂ ਦੀ ਜ਼ਿੰਦਗੀ ਵਿੱਚ, ਆਮ ਰੋਜ਼ ਦੀ ਗੱਲਬਾਤ ਵਿੱਚ ਕਦੇ ਕੋਈ ਜ਼ਿਕਰ ਨਹੀਂ ਸੁਣਿਆ, ਨਾ ਹੈਗਾ ਹੀ ਆ, ਨਾ ਹੋਣਾ, ਗਾਂਹ ਵੀ ਨਹੀਂ ਹੋਣਾ। ਹਾਂ, ਲਾਹਨਤਾਂ ਲੂਣ ਦਾ ਬੇਸ਼ੱਕ ਖੱਟ ਜਾਣਗੇ। ਬਸ ਇਹਨਾਂ ਨੂੰ ਇੱਕੋ ਡਰ ਖਾ ਰਿਹਾ ਵੀ ਕਿਤੇ ਸਾਡਾ ਮਰਨਾ ਨਾ ਖਰਾਬ ਹੋ ਜਾਏ, ਵੀ ਸਾਡੇ ਮਰਿਆਂ ਤੇ ਚਾਰ ਬੰਦੇ ਆ ਜਾਣ, ਚਾਰ ਬੰਦੇ ਰੈਪ ਰੈਪ ਲਿਖ ਦੇਣ, ਇਦੋਂ ਵੱਧ ਕੁਛ ਨਹੀਂ ਚਾਹੁੰਦੇ। ਸਿਰਫ ਲੋਕਾਂ ਦੀ ਨਿਗਾਹ 'ਚ ਮਾੜਾ ਮੋਟਾ ਜਿਹਾ ਆਧਾਰ ਜਿਹਾ ਬਣਾਈ ਰੱਖਣਾ ਚਾਹੁੰਦੇ ਆ। ਪਰ ਉਹ ਆ ਦਿਲਜੀਤ ਦਾ ਵਿਰੋਧ ਕਰਕੇ ਤਾਂ ਨਹੀਂ, ਉਹ ਵੀ ਗਵਾ ਲਿਆ। ਹੋਰ ਇਦੋਂ ਵੱਧ ਇਹਨਾਂ ਤੇ ਕੋਈ ਸੋਚ ਨਹੀਂ, ਕੁਛ ਨਹੀਂ, ਬਸ ਸਿਰਫ ਮਾੜਾ ਮੋਟਾ ਜ਼ਿਕਰ ਜਿਹਾ ਚਾਹੁੰਦੇ ਲੋਕਾਂ 'ਚ। ਸਿੱਧੂ ਬਹੁਤਿਆਂ ਦਾ ਜੀਣਾ ਤਾਂ ਇੱਕ ਪਾਸੇ ਮਰਨਾ ਵੀ ਖਰਾਬ ਕਰ ਗਿਆ। ਬਹੁਤਿਆਂ ਨੂੰ ਇਹ ਫਿਕਰ ਆ ਵੀ ਜੇ ਕਿਤੇ ਸਾਡੇ ਮਰਿਆਂ ਤੇ ਇੰਨੇ ਲੋਕ ਨਾ ਆਏ, ਸਾਡੀ ਤਾਂ ਮਰਿਆਂ ਦੀ ਬੇਇੱਜ਼ਤੀ ਹੋ ਜਾਣੀ ਆ। ਆ ਜਿਹੜੇ ਬੰਦੇ ਹੁਣ ਦਿਲਜੀਤ ਨਾਲ ਖਹਿੰਦੇ ਫਿਰਦੇ ਆ ਜਾਂ ਵਿਰੋਧ ਕਰਦੇ ਆ, ਇਹਨਾਂ ਦੇ ਇੱਕੋ ਹੀ ਮਕਸਦ ਹੈ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਵਿੱਚ ਸਾਡੀ ਚਰਚਾ ਹੁੰਦੀ ਰਹੇ। ਇਹਨਾਂ ਤੋਂ ਪਹਿਲਾਂ ਮੈਂ ਬੀ ਪਰਾਕ ਦਾ ਨਾਂ ਪਹਿਲੀ ਵਾਰੀ ਸੁਣਿਆ। ਗੁਰੂ ਰੰਧਾਵਾ ਹੋ ਗਿਆ ਜਾਂ ਮੀਕਾ ਹੋ ਗਿਆ ਜਾਂ ਘੁੰਮਣ ਹੋ ਗਿਆ, ਇਹਨਾਂ ਦਾ ਆਮ ਲੋਕਾਂ ਦੀ ਜ਼ਿੰਦਗੀ ਵਿੱਚ, ਆਮ ਰੋਜ਼ ਦੀ ਗੱਲਬਾਤ ਵਿੱਚ ਕਦੇ ਕੋਈ ਜ਼ਿਕਰ ਨਹੀਂ ਸੁਣਿਆ, ਨਾ ਹੈਗਾ ਹੀ ਆ, ਨਾ ਹੋਣਾ, ਗਾਂਹ ਵੀ ਨਹੀਂ ਹੋਣਾ। ਹਾਂ, ਲਾਹਨਤਾਂ ਲੂਣ ਦਾ ਬੇਸ਼ੱਕ ਖੱਟ ਜਾਣਗੇ। ਬਸ ਇਹਨਾਂ ਨੂੰ ਇੱਕੋ ਡਰ ਖਾ ਰਿਹਾ ਵੀ ਕਿਤੇ ਸਾਡਾ ਮਰਨਾ ਨਾ ਖਰਾਬ ਹੋ ਜਾਏ, ਵੀ ਸਾਡੇ ਮਰਿਆਂ ਤੇ ਚਾਰ ਬੰਦੇ ਆ ਜਾਣ, ਚਾਰ ਬੰਦੇ ਰੈਪ ਰੈਪ ਲਿਖ ਦੇਣ, ਇਦੋਂ ਵੱਧ ਕੁਛ ਨਹੀਂ ਚਾਹੁੰਦੇ। ਸਿਰਫ ਲੋਕਾਂ ਦੀ ਨਿਗਾਹ 'ਚ ਮਾੜਾ ਮੋਟਾ ਜਿਹਾ ਆਧਾਰ ਜਿਹਾ ਬਣਾਈ ਰੱਖਣਾ ਚਾਹੁੰਦੇ ਆ। ਪਰ ਉਹ ਆ ਦਿਲਜੀਤ ਦਾ ਵਿਰੋਧ ਕਰਕੇ ਤਾਂ ਨਹੀਂ, ਉਹ ਵੀ ਗਵਾ ਲਿਆ। ਹੋਰ ਇਦੋਂ ਵੱਧ ਇਹਨਾਂ ਤੇ ਕੋਈ ਸੋਚ ਨਹੀਂ, ਕੁਛ ਨਹੀਂ, ਬਸ ਸਿਰਫ ਮਾੜਾ ਮੋਟਾ ਜ਼ਿਕਰ ਜਿਹਾ ਚਾਹੁੰਦੇ ਲੋਕਾਂ 'ਚ। ਸਿੱਧੂ ਬਹੁਤਿਆਂ ਦਾ ਜੀਣਾ ਤਾਂ ਇੱਕ ਪਾਸੇ ਮਰਨਾ ਵੀ ਖਰਾਬ ਕਰ ਗਿਆ। ਬਹੁਤਿਆਂ ਨੂੰ ਇਹ ਫਿਕਰ ਆ ਵੀ ਜੇ ਕਿਤੇ ਸਾਡੇ ਮਰਿਆਂ ਤੇ ਇੰਨੇ ਲੋਕ ਨਾ ਆਏ, ਸਾਡੀ ਤਾਂ ਮਰਿਆਂ ਦੀ ਬੇਇੱਜ਼ਤੀ ਹੋ ਜਾਣੀ ਆ। ਆ ਜਿਹੜੇ ਬੰਦੇ ਹੁਣ ਦਿਲਜੀਤ ਨਾਲ ਖਹਿੰਦੇ ਫਿਰਦੇ ਆ ਜਾਂ ਵਿਰੋਧ ਕਰਦੇ ਆ, ਇਹਨਾਂ ਦੇ ਇੱਕੋ ਹੀ ਮਕਸਦ ਹੈ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਵਿੱਚ ਸਾਡੀ ਚਰਚਾ ਹੁੰਦੀ ਰਹੇ। ਇਹਨਾਂ ਤੋਂ ਪਹਿਲਾਂ ਮੈਂ ਬੀ ਪਰਾਕ ਦਾ ਨਾਂ ਪਹਿਲੀ ਵਾਰੀ ਸੁਣਿਆ। ਗੁਰੂ ਰੰਧਾਵਾ ਹੋ ਗਿਆ ਜਾਂ ਮੀਕਾ ਹੋ ਗਿਆ ਜਾਂ ਘੁੰਮਣ ਹੋ ਗਿਆ, ਇਹਨਾਂ ਦਾ ਆਮ ਲੋਕਾਂ ਦੀ ਜ਼ਿੰਦਗੀ ਵਿੱਚ, ਆਮ ਰੋਜ਼ ਦੀ ਗੱਲਬਾਤ ਵਿੱਚ ਕਦੇ ਕੋਈ ਜ਼ਿਕਰ ਨਹੀਂ ਸੁਣਿਆ, ਨਾ ਹੈਗਾ ਹੀ ਆ, ਨਾ ਹੋਣਾ, ਗਾਂਹ ਵੀ ਨਹੀਂ ਹੋਣਾ। ਹਾਂ, ਲਾਹਨਤਾਂ ਲੂਣ ਦਾ ਬੇਸ਼ੱਕ ਖੱਟ ਜਾਣਗੇ। ਬਸ ਇਹਨਾਂ ਨੂੰ ਇੱਕੋ ਡਰ ਖਾ ਰਿਹਾ ਵੀ ਕਿਤੇ ਸਾਡਾ ਮਰਨਾ ਨਾ ਖਰਾਬ ਹੋ ਜਾਏ, ਵੀ ਸਾਡੇ ਮਰਿਆਂ ਤੇ ਚਾਰ ਬੰਦੇ ਆ ਜਾਣ, ਚਾਰ ਬੰਦੇ ਰੈਪ ਰੈਪ ਲਿਖ ਦੇਣ, ਇਦੋਂ ਵੱਧ ਕੁਛ ਨਹੀਂ ਚਾਹੁੰਦੇ। ਸਿਰਫ ਲੋਕਾਂ ਦੀ ਨਿਗਾਹ 'ਚ ਮਾੜਾ ਮੋਟਾ ਜਿਹਾ ਆਧਾਰ ਜਿਹਾ ਬਣਾਈ ਰੱਖਣਾ ਚਾਹੁੰਦੇ ਆ। ਪਰ ਉਹ ਆ ਦਿਲਜੀਤ ਦਾ ਵਿਰੋਧ ਕਰਕੇ ਤਾਂ ਨਹੀਂ, ਉਹ ਵੀ ਗਵਾ ਲਿਆ। ਹੋਰ ਇਦੋਂ ਵੱਧ ਇਹਨਾਂ ਤੇ ਕੋਈ ਸੋਚ ਨਹੀਂ, ਕੁਛ ਨਹੀਂ, ਬਸ ਸਿਰਫ ਮਾੜਾ ਮੋਟਾ ਜ਼ਿਕਰ ਜਿਹਾ ਚਾਹੁੰਦੇ ਲੋਕਾਂ 'ਚ। ਸਿੱਧੂ ਬਹੁਤਿਆਂ ਦਾ ਜੀਣਾ ਤਾਂ ਇੱਕ ਪਾਸੇ ਮਰਨਾ ਵੀ ਖਰਾਬ ਕਰ ਗਿਆ। ਬਹੁਤਿਆਂ ਨੂੰ ਇਹ ਫਿਕਰ ਆ ਵੀ ਜੇ ਕਿਤੇ ਸਾਡੇ ਮਰਿਆਂ ਤੇ ਇੰਨੇ ਲੋਕ ਨਾ ਆਏ, ਸਾਡੀ ਤਾਂ ਮਰਿਆਂ ਦੀ ਬੇਇੱਜ਼ਤੀ ਹੋ ਜਾਣੀ ਆ। ਆ ਜਿਹੜੇ ਬੰਦੇ ਹੁਣ ਦਿਲਜੀਤ ਨਾਲ ਖਹਿੰਦੇ ਫਿਰਦੇ ਆ ਜਾਂ ਵਿਰੋਧ ਕਰਦੇ ਆ, ਇਹਨਾਂ ਦੇ ਇੱਕੋ ਹੀ ਮਕਸਦ ਹੈ ਕਿਸੇ ਨਾ ਕਿਸੇ ਤਰੀਕੇ ਲੋਕਾਂ ਦੇ ਵਿੱਚ ਸਾਡੀ ਚਰਚਾ ਹੁੰਦੀ ਰਹੇ। ਇਹਨਾਂ ਤੋਂ ਪਹਿਲਾਂ ਮੈਂ ਬੀ ਪਰਾਕ ਦਾ ਨਾਂ ਪਹਿਲੀ ਵਾਰੀ ਸੁਣਿਆ।
ਗੁਰੂ ਰੰਧਾਵਾ ਹੋ ਗਿਆ ਜਾਂ ਮੀਕਾ ਹੋ ਗਿਆ ਜਾਂ ਘੁੰਮਣ ਹੋ ਗਿਆ, ਇਹਨਾਂ ਦਾ ਆਮ ਲੋਕਾਂ ਦੀ ਜ਼ਿੰਦਗੀ ਵਿੱਚ, ਆਮ ਰੋਜ਼ ਦੀ ਗੱਲਬਾਤ ਵਿੱਚ ਕਦੇ ਕੋਈ ਜ਼ਿਕਰ ਨਹੀਂ ਸੁਣਿਆ, ਨਾ ਹੈਗਾ ਹੀ ਆ, ਨਾ ਹੋਣਾ, ਗਾਂਹ ਵੀ ਨਹੀਂ ਹੋਣਾ। ਹਾਂ, ਲਾਹਨਤਾਂ ਲੂਣਤਾਂ ਬੇਸ਼ੱਕ ਖੱਟ ਜਾਣਗੇ, ਬਸ ਇਹਨਾਂ ਨੂੰ ਇੱਕੋ ਡਰ ਖਾ ਰਿਹਾ ਵੀ ਕਿਤੇ ਸਾਡਾ ਮਰਨਾ ਨਾ ਖਰਾਬ ਹੋ ਜਾਏ, ਵੀ ਸਾਡੇ ਮਰਿਆਂ ਤੇ ਚਾਰ ਬੰਦੇ ਆ ਜਾਣ, ਚਾਰ ਬੰਦੇ ਰੈਪ ਰੈਪ ਲਿਖ ਦੇਣ। ਇਦੋਂ ਵੱਧ ਕੁਛ ਨਹੀਂ ਚਾਹੁੰਦੇ, ਸਿਰਫ ਲੋਕਾਂ ਦੀ ਨਿਗਾਹ 'ਚ ਮਾੜਾ ਮੋਟਾ ਜਿਹਾ ਆਧਾਰ ਜਿਹਾ ਬਣਾਈ ਰੱਖਣਾ ਚਾਹੁੰਦੇ ਆ। ਪਰ ਉਹ ਆ ਦਿਲਜੀਤ ਦਾ ਵਿਰੋਧ ਕਰਕੇ ਤਾਂ ਨਹੀਂ, ਉਹ ਵੀ ਗਵਾ ਲਿਆ। ਹੋਰ ਇਦੋਂ ਵੱਧ ਇਹਨਾਂ ਤੇ ਕੋਈ ਸੋਚ ਨਹੀਂ, ਕੁਛ ਨਹੀਂ, ਬਸ ਸਿਰਫ ਮਾੜਾ ਮੋਟਾ ਜ਼ਿਕਰ ਜਿਹਾ ਚਾਹੁੰਦੇ ਲੋਕਾਂ 'ਚ।